ਕੁਰਾਲੀ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਵਿਖੇ ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਧੂਮਧਾਮ ਅਤੇ ਚੜ੍ਹਦੀ ਕਲਾ ਨਾਲ ਮਨਾਇਆ ਗਿਆ। ਇਸ ਮੌਕੇ ਨੌਜਵਾਨ ਯੂਥ ਆਗੂ ਰਵੀ ਵੜੈਚ ਵੱਲੋਂ ਡਾਕਟਰਾਂ ਦੀ ਸਹਾਇਤਾ ਨਾਲ ਦੰਦਾਂ ਦਾ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ ਆਪਣੇ ਦੰਦਾਂ ਦਾ ਚੈੱਕਅਪ ਕਰਵਾਇਆ। ਜਾਣਕਾਰੀ ਦਿੰਦੇ ਹੋਏ ਯੂਥ ਆਗੂ ਰਵੀ ਵੜੈਚ ਨੇ ਕਿਹਾ ਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਤੇ ਗੁਰੂਆਂ ਦੇ ਆਸ਼ੀਰਵਾਦ ਸਦਕਾ ਹੀ ਇੱਥੇ ਹਰ ਇੱਕ ਕੰਮ ਸੰਭਵ ਹੁੰਦੇ ਹਨ। ਨੌਜਵਾਨਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਗੁਰੂ ਘਰ ਦੇ ਕੀਰਤਨੀਏ ਰਾਗੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਕੀਰਤਨ ਅਤੇ ਇਤਿਹਾਸ ਨਾਲ ਜੋੜਿਆ। ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਉਸ ਕੈਂਪ ਦੀਆਂ ਵੀ ਨੇ, ਜਿੱਥੇ ਡਾਕਟਰਾਂ ਦੀ ਟੀਮ ਦੁਆਰਾ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਦੰਦ ਚੈੱਕਅਪ ਕਰਾਏ ਜਾ ਰਹੇ ਹਨ ਅਤੇ ਉਸ ਤੋਂ ਬਾਅਦ ਪੰਗਤ ਰੂਪੀ ਸੰਗਤ ਨੇ ਬੈਠ ਕੇ ਪ੍ਰਸ਼ਾਦਾ ਲੰਗਰ ਪਾਣੀ ਛਕਿਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਹੋਰ ਝਲਕੀਆਂ ਅਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਡਾਕਟਰਾਂ ਦੇ ਨਾਲ, ਪਿੰਡ ਦੇ ਸਰਪੰਚ ਦੇ ਨਾਲ, ਯੂਥ ਆਗੂ ਰਵੀ ਵੜੈਚ ਦੇ ਨਾਲ ਅਤੇ ਇਸ ਦੇ ਨਾਲ ਗੁਰੂ ਘਰ ਦੇ ਵਿੱਚ ਜੋ ਅੱਜ ਸਮਾਗਮ ਹੋ ਰਹੇ ਹਨ ਉਹਨਾਂ ਦੇ ਵੀ ਆਪ ਨੂੰ ਦਰਸ਼ਨ ਦਿਦਾਰੇ ਕਰਾਵਾਂਗੇ, ਕਿਸ ਤਰ੍ਹਾਂ ਗੁਰੂ ਘਰ ਦੇ ਰਾਗੀ ਢਾਡੀ ਗੁਰੂ ਘਰ ਦਾ ਇਤਿਹਾਸ ਸਰਵਣ ਕਰਵਾ ਰਹੇ ਹਨ ਅਤੇ ਸੰਗਤਾਂ ਨੂੰ ਕੀ ਅਪੀਲ ਕਰ ਰਹੇ ਹਨ।
ਇਹ ਕੈਂਪ ਅ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਤੇ ਰਵੀ ਵੜੈਚ ਜੀ ਵੱਲੋਂ ਜਿਹੜਾ ਲਗਾਇਆ ਗਿਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਇਹਦੇ ਵਿੱਚ ਕਾਫੀ ਮਰੀਜ਼ ਅਸੀਂ ਇਸ ਤਰ੍ਹਾਂ ਦੇ ਦੇਖੇ ਆ ਜਿਹੜੇ ਕਿ ਆਪਣਾ ਇਲਾਜ ਅਫੋਰਡ ਹੀ ਨਹੀਂ ਕਰ ਸਕਦੇ, ਤੇ ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਨੂੰ ਬਹੁਤ ਵਧੀਆ ਸਹੂਲਤ ਮਿਲ ਜਾਂਦੀ ਹੈ। ਤੋਂ ਸਾਡੇ ਵੱਲੋਂ, ਦਸ਼ਮੇਸ਼ ਆਈ ਸੈਂਟਰ ਦੀ ਟੀਮ ਵੱਲੋਂ ਰਵੀ ਵੜੈਚ ਜੀ ਦਾ ਤੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮੇਰੇ ਸਿਹਤ ਵਿਭਾਗ ਦੇ ਸਾਥੀਓ ਤੇ ਹੋਰ ਪ- ਪਿੰਡ ਦੇ ਸਾਥੀਓ, ਅੱਜ ਜੋ ਉੱਨੀ ਸੌ ਸਤਾਸੀ ਤੋਂ ਇੱਥੇ ਲੜੀ ਚੱਲ ਰਹੀ ਹੈ। ਇੱਥੇ ਹਰ ਇੱਕ ਸਾਲ ਸਮਾਗਮ ਹੁੰਦਾ ਹੈ। ਇਸ ਸਮਾਗਮ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਹਨ ਤੇ ਇੱਥੇ ਦੇਸੀ ਘਿਓ ਦੀਆਂ ਖਾਸ ਤੌਰ ਤੇ ਬਣੀਆਂ ਹੋਈਆਂ ਜਲੇਬੀਆਂ ਛਕ ਕੇ ਜਾਂਦੇ ਨੇ, ਨਾਲ ਸਾਲ ਸਬਜ਼ੀ ਫੁਲਕਾ। ਤੇ ਇਸ ਤੋਂ ਇਲਾਵਾ ਇੱਥੇ ਜੋ ਕੁਝ ਕਥਾਵਾਚਕ ਜਾਂ ਢਾਡੀ ਢਾਡੀ ਸਾਥੀ, ਉਹ ਵੀ ਆਪਣੀਆਂ ਕਲਾਵਾਂ ਪੇਸ਼ ਕਰਦੇ ਨੇ। ਤੇ ਮੈਂ ਜਿਹੜਾ ਅੱਜ ਇੱਥੇ ਕੈਂਪ ਲੱਗਿਆ ਹੈ, ਮੈਂ ਬਹੁਤ ਖੁਸ਼ ਹਾਂ ਕਿ ਇੱਥੇ ਕੋਈ ਸੌ ਦੇ ਲਗਭਗ ਪਚਾਨਵੇਂ ਛਿਆਨਵੇਂ ਕੇਸ ਇੱਥੇ ਚੈੱਕ ਹੋ ਗਏ ਨੇ, ਜਿਨ੍ਹਾਂ ਨੂੰ ਦਵਾਈਆਂ ਬੂਟੀਆਂ ਇਹਨਾਂ ਨੇ ਕੋਲੋਂ ਐਨਕਾਂ ਵੀ ਦਿੱਤੀਆਂ ਨੇ ਅੱਖਾਂ ਵਾਲਿਆਂ ਨੂੰ। ਤਾਂ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤਾਂ ਫਿਰ ਇੱਕ ਵਾਰ ਸਿਹਤ ਵਿਭਾਗ ਦੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ। Thank you.
ਦੇਖੋ, ਇਹ ਜਿਹੜਾ ਕੈਂਪ ਲਗਾਇਆ ਗਿਆ ਦਸ਼ਮੇਸ਼ ਆਈ ਸੈਂਟਰ ਵੱਲੋਂ ਲਗਾਇਆ ਗਿਆ ਏ। ਜਿੱਦਾਂ ਆਪਾਂ ਦੇਖਦੇ ਹਾਂ ਕਿ ਆਪਣੇ ਪੰਜਾਬ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਗੁਰੂਆਂ ਨੇ ਬਖਸ਼ਿਆ ਹੋਇਆ ਏ। ਆਪਣੇ ਪੰਜਾਬ ਦਾ ਹਮੇਸ਼ਾ ਤੋਂ ਹੀ ਕੋਈ ਕਿਸੇ ਵੀ ਖੇਤਰ ਦਾ ਬੰਦਾ ਏ, ਉਹ ਹਮੇਸ਼ਾ ਚਾਹੁੰਦਾ ਹੁੰਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਪਾਸੇ ਨੂੰ ਸਮਾਜ ਸੇਵਾ ਜਾਂ ਲੋਕਾਂ ਦਾ ਭਲਾ ਕਰੀਏ। ਸਾਡੇ ਇੱਥੇ ਜਿਹੜਾ ਸਮਾਗਮ ਹੈ, ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲੇ ਬਾਬਾ ਜੀ ਦੁਆਰਾ ਇਹ ਲੜੀ ਚਲਾਈ ਗਈ ਹੈ। ਹਰੇਕ ਸਾਲ ਦੇਸੀ ਘੀ ਦੀ ਜਲੇਬੀਆਂ ਦਾ ਜਿਹੜਾ ਸਮਾਗਮ ਹੁੰਦਾ ਹੈ। ਇਹ ਜਿਹੜਾ ਉਪਰਾਲਾ ਏ ਸਾਡੇ ਨੌਜਵਾਨਾਂ ਵੱਲੋਂ, ਪਰਮਿੰਦਰ ਖੜਾ ਮੇਰਾ ਛੋਟਾ ਭਾਈ, ਇਹ ਸਾਡੇ ਜਿਹੜੇ ਦਸ਼ਮੇਸ਼ ਆਈ ਸੈਂਟਰ ਵਾਲਿਆਂ ਗੱਲ ਇਹਦੀ ਗੱਲਬਾਤ ਹੋਈ ਸੀਗੀ, ਉਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਕਿਹਾ ਵੀ ਮੋਸਟ welcome, ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੌਜਵਾਨ ਪਿੰਡ ਦੇ ਨੌਜਵਾਨਾਂ ਵੱਲੋਂ। ਇਹ ਜਿਹੜਾ ਕੈਂਪ ਲਗਾਇਆ, ਸੌ ਦੇ ਕਰੀਬ ਲੋਕਾਂ ਨੇ ਅੱਖਾਂ ਦੇ ਔਰ ਦੰਦਾਂ ਦੇ ਜਿਹੜੇ ਇਹ ਕਰਾਏ ਆ, ਅੱਜ ਚੈੱਕਅਪ ਕਰਾਏ ਆ। ਸਾਡਾ ਇਹੀ ਮੋਟਿਵ ਸੀਗਾ ਕਿ ਵੱਧ ਤੋਂ ਵੱਧ ਇਹ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਜਿਹੜੀ ਬਾਬਾ ਜੀ ਦੇ ਦਿਹਾੜੇ 'ਤੇ ਕੋਈ ਨਾ ਕੋਈ ਜਿਹੜੀ ਫੈਸਿਲਿਟੀ ਆ, ਕੋਈ ਬਿਮਾਰੀ ਦਾ ਜਿਹੜਾ ਇਲਾਜ ਹੋ ਸਕੇ। ਬਾਕੀ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਜੀ ਆ, ਸਾਡੇ ਗੁਰੂ ਹੈ। ਇਸ ਅਸੀਂ ਇੱਕ ਜਰੀਆ ਏ ਜਿਹੜਾ ਕਿ ਅਸੀਂ ਲੋਕ ਆਪਣਾ ਐਫਰਟ ਕਰਿਆ, ਕਰਨ ਕਰਾਉਣ ਵਾਲੇ ਗੁਰੂ ਸਾਹਿਬ ਆ ਸਾਡੇ।
ਠੀਕ ਹੈ, ਧੰਨਵਾਦ।
ਹਾਂਜੀ।
ਭਾਈ ਦਇਆ ਸਿੰਘ ਦੇਣ ਗਿਆ, ਉਹਦੇ ਹੇਠਾਂ ਲਿਖਿਆ ਪਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪੱਤਰ ਤਾਂ ਦੇਖ ਲਿਆ ਉਹਨੇ, ਫਤਿਹ ਨਹੀਂ ਬੁਲਾ ਸਕਿਆ। ਜੇ ਕਿਤੇ ਔਰੰਗਾ ਫਤਿਹ ਬੁਲਾ ਦਿੰਦਾ, ਉਹਦਾ ਕਲਿਆਣ ਹੋ ਜਾਂਦਾ। ਸਾਧ ਸੰਗਤ ਜੀ, ਤੁਸੀਂ ਕੰਮ ਵੀ ਛੱਡਿਆ, ਪ੍ਰਸਾਦਾ ਪਾਣੀ ਵੀ ਇੱਥੇ, ਜਲੇਬੀ ਮੈਂ ਸਾਰਾ ਕੁਛ ਆ, ਛੱਤੀ ਪ੍ਰਕਾਰ ਦਾ ਭੋਜਨ ਹੈ। ਦੁੱਧ ਪੀਓ, ਚਾਹੇ ਚਾਹ ਪੀਓ, ਚਾਹੇ ਕੌਫੀ ਪੀਓ, ਜੋ ਮਰਜ਼ੀ ਪੀਓ, ਪਰ ਫਤਿਹ ਨਾ ਛੱਡੋ। ਕਿੱਥੇ ਗਏ ਤੇ ਸਿੰਘਪੁਰੇ ਗਏ ਸੀ। ਇਹ ਲੰਗਰ ਬਹੁਤ ਸਵਾਦ ਸੀ। ਲੰਗਰ 'ਚ ਕਿੰਨਾ ਇਕੱਠ ਹੈ, ਇੱਥੇ ਕਿੰਨਾ ਇਕੱਠ ਹੈ, ਇਹ ਤੁਸੀਂ ਆਪੇ ਦੇਖ ਲਿਓ। ਮੈਂ ਬਹੁਤਾ ਕਹਿੰਦਾ ਨਹੀਂ ਹੈਗਾ, ਇਹ ਤਾਂ ਉਹੀ ਕਰ ਸਕਦਾ ਦਾਨ ਜਿਹਦੇ ਕਰਮਾਂ 'ਚ ਹੋਵੇ।
ਪੰਗਤ ਨੂੰ ਸਾਰੀ ਵੰਡ ਦਿੱਤੀ ਵਡਿਆਈ।
ਉਹ ਦਿਲ ਸਭ ਦੇ ਖੇੜਾ ਏ, ਦਿਲ ਸਭ ਦੇ ਖੇੜਾ ਏ, ਬੱਚੇ ਬੁੱਢੇ ਅਤੇ ਮਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ।
ਮਨ
ਉਹ ਮਨ ਸਰਦਾ ਲੈ ਕੇ ਤੇ ਸੰਗਤਾਂ ਪੁੱਜੀਆਂ ਗੁਰੂ ਦਵਾਰੇ।
ਗੁਰਬਾਣੀ ਸੁਣ ਕੇ ਤੇ ਕੱਟੇ ਰੋਗ ਜਾਣਗੇ ਸਾਰੇ।
ਉਹ ਮਨ ਸਰਦਾ ਲੈ ਕੇ ਤੇ ਸੰਗਤਾਂ ਪੁੱਜੀਆਂ ਗੁਰੂ ਦਵਾਰੇ।
ਗੁਰਬਾਣੀ ਸੁਣ ਕੇ ਤੇ ਕੱਟੇ ਰੋਗ ਜਾਣਗੇ ਸਾਰੇ।
ਪੂਜਾ ਦੀ ਮੁਕਤੀ ਤੋਂ, ਪੂਜਾ ਦੀ ਮੁਕਤੀ ਤੋਂ ਰਾਜ ਸਭ ਸੰਗਤਾਂ ਮੁਕਤ ਕਰਾਈਆਂ। ਦੇ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ। ਗੁਰੂ ਹਰਿ ਸਾਹਿਬ ਜੀ ਦੇ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ।